ਓ ਮਾਈ ਗੋਡ। ਮੈਨੂੰ ਇੱਕੋ ਸ਼ਿਕਾਇਤ ਹੈ, ਮੈਂ ਫਿਲਟਰ ਨਹੀਂ ਲਗਾਉਂਦਾ। ਆਹ ਦੇਖੋ, ਪਰ ਤੁਸੀਂ ਦੱਸੋ ਵੀ ਇਹ ਫਿਲਟਰ ਤੋਂ ਬਿਨਾਂ ਸਹੀ ਲੱਗਦੀ ਕਿ ਨਹੀਂ ਲੱਗਦੀ? ਹਾਂ, ਤਾਂ ਹੀ ਮੂਡ ਖਰਾਬ ਹੈ, ਹੈਨਾ? ਓ ਮਾਈ ਗੋਡ।
ਪਲੀਜ਼ ਫਿਗਰ ਚਾਓ ਟੱਟੇ ਖੂਹ
ਬੇਟਾ, ਏਦਾਂ ਨਹੀਂ ਬੋਲੀਦਾ, ਟੱਠੇ ਖੂਚ ਨਹੀਂ ਬੋਲਣਾ, ਇੰਗਲਿਸ਼ ਚ ਬੋਲੋ। ਬੋਲੀਦਾ ਇੰਗਲਿਸ਼ ਚ ਟੱਠੇ ਖੂਹ।
ਠੋਟਾ ਖੂਹ, ਠੋਟਾ ਖੂਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਗੜਬੜਾਂ ਬਹੁਤ ਹੋ ਗਈਆਂ ਨੇ ਤੇ ਤੁਹਾਨੂੰ ਪਤਾ ਇੱਕ ਤਾਂ ਆਪਣਾ ਮਾਈਕ ਗੁੰਮ ਗਿਆ, ਠੀਕ ਹੈ, ਮਾਈਕ ਦਾ ਬਹੁਤ ਤਗੜਾ ਨੁਕਸਾਨ ਹੋ ਗਿਆ ਤੇ ਹੁਣ ਫੇਰ ਦੁਬਾਰਾ ਮੰਗਵਾਉਣਾ ਪੈਣਾ। ਦੇਖਦੇ ਹਾਂ ਹੁਣ ਕਦੋਂ ਮੰਗਵਾਉਣਾ, ਕਿਉਂਕਿ ਇੱਕ ਤਾਂ ਮਹਿੰਗਾ ਬੜਾ ਆਉਂਦਾ, ਸੋਚਣਾ ਪੈਂਦਾ ਵੀ ਕਿਹੜਾ ਮੰਗਾਈਏ ਕਿਹੜਾ ਨਾ ਮੰਗਾਈਏ, ਹੈਨਾ, ਬਜਟ ਬਜਟ ਹਿਲ ਜਾਂਦਾ ਬੰਦੇ ਦਾ। ਦੂਜੀ ਗੜਬੜ ਇਹ ਹੋ ਗਈ ਵੀ ਪੂਰਾ ਦਿਨ ਐ ਲੰਘ ਗਿਆ। ਮੈਂ ਐਕਚੁਅਲੀ ਚ ਚਾਰਜਰ ਨਹੀਂ ਸੀ ਲੈ ਗਿਆ ਆਪਣਾ ਫੋਨ ਤੇ ਮੇਰਾ ਫੋਨ ਸਵੇਰੇ ਹੀ ਹੋ ਗਿਆ ਬੰਦ, ਨਾ ਵਲੌਗ ਬਣਿਆ ਤੇ ਨਾ ਵਲੌਗ ਐਡਿਟ ਕੀਤਾ, ਹੈਨਾ, ਦੋਨੇ ਕੰਮ ਹੀ ਨਹੀਂ ਹੋਏ ਤੇ ਤਾਂ ਕਰਕੇ ਵਲੌਗ ਵੀ ਲੇਟ ਹੋ ਗਿਆ ਤੇ ਵਲੌਗ ਬਣਿਆ ਵੀ ਨਹੀਂ।
ਸਮਾਨ ਪਾਇਆ।
ਹਾਂਜੀ,
ਅੱਜ ਮੈਂ ਨਾ ਸਮਾਨ ਪਾਇਆ।
ਵਾਹ ਵਾਹ, ਦੇਖੋ ਨੰਨੂ ਨਾ ਕਿੰਨਾ ਸਾਰਾ ਸਮਾਨ ਲੈ ਕੇ ਆਈ ਹੈ ਉੱਥੋਂ।
ਵਲੌਗ ਬਣਾਓ।
ਲੋਕ ਹੀ ਬਣ ਲਿਆ ਸੋਹਣਿਆ, ਵੀਡੀਓ ਬਣਦੀ ਏ। ਚੱਲ ਜਾ ਲੈ ਕੇ ਆ ਸਮਾਨ, ਜਾ ਵਿਖਾਈਏ ਫਿਰ, ਜਾ ਲੈ ਕੇ ਆ, ਜਾ ਦਿਖਾ ਫਿਰ।
ਅੱਛੀ ਪਾਇਆ ਮੈਂ।
ਹਾਂਜੀ, ਆਹ ਦੇਖੋ ਕਿੰਨਾ ਜ਼ਿਆਦਾ ਸਮਾਨ ਲੈ ਕੇ, ਕਿੰਨਾ ਸੋਹਣਾ ਸਮਾਨ ਲੈ ਕੇ ਆਈ ਨੰਨੂ ਉੱਥੋਂ, ਦੇਖੋ ਮੇਲੇ ਤੋਂ, ਮਾਛੀਵਾੜਾ ਸਾਹਿਬ ਤੋਂ।
ਆ ਦੇਖੋ
ਆਹ ਕੀ ਓਏ,
ਮੇਰੇ ਮੇਰੇ ਰੇਜ਼ਰ ਕੋ
ਆਹ ਕੀ ਹੈ? ਅੱਛਾ, ਆਹ ਹੈ ਖਾਸ ਚੀਜ਼। ਆਹ ਕੀ ਓਏ, ਇਹ ਕਾਹਦੀ ਰੇਜ਼ਰ ਹੈ?
ਰੇਜ਼ਰ।
ਅੱਛਾ, ਰੇਜ਼ਰ ਹੈ, ਅਲੱਗ-ਅਲੱਗ ਤਰ੍ਹਾਂ ਦੀ ਹੈ, ਜੇ ਮਤਲਬ ਜੇ ਖਤਮ ਹੋ ਜਾਏ ਤਾਂ ਫਿਰ ਨਵੀਂ ਸ਼ੁਰੂ ਹੋ ਜਾਂਦੀ ਹੈ ਨਾ, ਐਦੀ ਹੈ ਨਾ।
ਹਾਂ, ਜੇ ਖਤਮ ਹੋ ਜਾਏ ਆਪਾਂ ਇਹਨੂੰ ਅੱਡਾ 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 ਬਾਹਰ ਕੱਟ ਕੇ ਕਰ ਲੈਣਾ।
ਅੱਛਾ ਅੱਛਾ ਅੱਛਾ, ਖਤਾਈ ਖਤਾਈ ਯਾਰ, ਬਿਊਟੀਫੁਲ ਹੈ ਯਾਰ ਨੰਨੂ ਆ ਤਾਂ, ਹੈ ਨਾ?
ਉਹ ਵਾਲੀ ਰੇਜ਼ਰ ਹੈ। ਤੁਸੀਂ ਇਹ ਕਦੇ ਵੀ ਨਹੀਂ ਦੇਖੀ ਨਾ, ਨੈਕਸਟ ਵਾਰ ਦੇਖ।
ਹਾਂ ਯਾਰ, ਬਿਊਟੀਫੁਲ ਹੈ ਯਾਰ ਨੰਨੂ ਆ ਤਾਂ।
ਪਾਪਾ ਪਾਪਾ ਆ ਆ ਕਲਚਰ।
ਆ ਦੇਖ, ਹੋਰ ਕੀ? ਅੱਛਾ, ਆ ਆ ਕੀ ਹੈ? ਇਹਨੂੰ ਕੀ ਕਹਿੰਦੇ? ਕਲਚਰ।
ਹਾਂ,
ਓਏ ਹੋਏ, ਤੇ ਆ ਕੀ ਹੈ?
ਇਹ ਮੇਰਾ ਕਲਚਰ ਹੈ, ਇਹ ਮੰਮਾ ਦਾ, ਇਹ ਮੰਮਾ ਦਾ ਕਲਚਰ।
ਇਹ ਕਿਹਦਾ ਕਲਚਰ ਕੀ ਹੈ ਇਹ? ਆਹ ਇੰਗਲਿਸ਼ ਚ ਬੋਲ ਕੇ ਦਿਖਾਈ।
ਕਲਚਰ।
ਅੱਛਾ ਨੰਨੂ, ਟਕਲੇ ਨੂੰ ਇੰਗਲਿਸ਼ ਚ ਕੀ ਕਹਿੰਦੇ ਨੇ?
ठोकला ठोकला। टेंडे को इंग्लिश में क्या कहते हैं?
ਕਿਆ?
ठेंडा ठेंडा।
ਠੰਡਾ। ਅੱਛਾ, ਗੰਦਾ ਬੱਚਾ। ਐਦਾਂ ਦੀ ਅੰਗਰੇਜ਼ੀ ਨਹੀਂ ਪੜ੍ਹਨੀ, ਓਕੇ? ਆਪਾਂ ਵਧੀਆ ਵਾਲੀ ਇੰਗਲਿਸ਼ ਪੜ੍ਹਨੀ ਹੈ ਕਾਕੇ। ਹਾਂਜੀ, ਪਹਿਲਾਂ ਪੰਜਾਬੀ ਪੜ੍ਹਨੀ ਹੈ, ਫਿਰ ਇੰਗਲਿਸ਼ ਪੜ੍ਹਨੀ ਹੈ, ਠੀਕ ਹੈ ਨਾ?
ਅੱਛਾ, ਭਿੰਡੀ।
ਪਹਿਲਾਂ ਊੜਾ ਐੜਾ ਆਉਂਦਾ ਨਾ, ਸਿੱਖ ਰਹੀ ਊੜਾ ਐੜਾ?
ਹਾਂ
ਸੁਣਾ ਦੇ ਮਾੜਾ ਜਿਹਾ ਫਿਰ।
ਯਾਰੇ
ਮੂਡ ਨਹੀਂ ਹੈਗਾ?
ਨਹੀਂ ਹੈਗਾ।
ਅੱਛਾ।
ਸਵੇਰੇ ਸੁਣਾਵਾਂਗੀ।
ਅੱਛਾ ਠੀਕ ਹੈ, ਸਵੇਰੇ ਸੁਣਾ ਦੀ। ਪਰ ਊੜਾ ਐੜਾ ਜ਼ਰੂਰੀ ਹੈ ਸਿੱਖਣਾ, ਠੀਕ ਹੈ ਨਾ?
ਬਸ ਮੈਂ ਠੀਕ ਹੈ।
ਸਾਰੇ ਬੱਚਿਆਂ ਦਾ ਊੜਾ ਐੜਾ ਸਿੱਖਣਾ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਹੈ?
ਠੀਕ ਹੈ।
ਹਾਂਜੀ, ਪੰਜਾਬੀ ਆਪਣੀ ਮਾਂ ਬੋਲੀ ਸਿੱਖਣੀ ਬਹੁਤ ਜ਼ਰੂਰੀ ਹੁੰਦੀ, ਠੀਕ ਹੈ?
ਠੀਕ ਹੈ।
ਹਾਂਜੀ, ਚਲੋ ਰੋਟੀ ਖਾ ਲਈ ਤੁਸੀਂ?
ਆਪਣੀ ਮਾਂ
ਤੇ ਖਾਓ ਫਿਰ।
ਖਾਂਦੇ ਪਿਆ, ਰੁਕ ਜਾਓ ਜੇ।
ਓਕੇ। ਦੇਖ ਲਓ ਕਿਵੇਂ ਹੱਸ ਰਹੀ ਹੈ ਆਪਣਾ ਵਲੌਗ ਦੇਖ ਕੇ। ਆਹ ਦੇਖੋ, ਹੁਣ ਦੇਖ ਮੈਨੂੰ ਇੱਕੋ ਸ਼ਿਕਾਇਤ ਹੈ, ਮੈਂ ਫਿਲਟਰ ਨਹੀਂ ਲਗਾਉਂਦਾ। ਆਹ ਦੇਖੋ, ਪਰ ਤੁਸੀਂ ਦੱਸੋ ਵੀ ਇਹ ਫਿਲਟਰ ਤੋਂ ਬਿਨਾਂ ਸਹੀ ਲੱਗਦੀ ਕਿ ਨਹੀਂ ਲੱਗਦੀ ਹੈ? ਫਿਲਟਰ ਲਾ ਕੇ ਤਾਂ ਫਿਰ ਨਕਲੀ ਹੋ ਜਾਂਦਾ ਕੰਮ, ਕਿ ਨਹੀਂ? ਆਹੋ, ਉਹ ਤਾਂ ਵੈਸੇ ਹੀ ਆ ਦੇਖ ਸਹੀ ਲੱਗਦਾ ਯਾਰ, ਏਦਾਂ ਜ਼ਰੂਰ। ਇਹ ਯਾਰ ਇਹ ਛੋਟੀਆਂ ਮੋਟੀਆਂ ਗੱਲਾਂ ਇਹ, ਵੱਡੀਆਂ ਗੱਲਾਂ ਕਰਿਆ ਕਰੋ, ਠੀਕ ਹੈ ਨਾ? ਹਾਂਜੀ, ਤੇ ਹੁਣ ਅਪਡੇਟ ਏਦਾਂ ਵੀ ਉੱਥੋਂ ਆਪਾਂ ਵਲੌਗ ਕੰਟੀਨਿਊ ਕੀਤਾ, ਠੀਕ ਹੈ ਜੀ। ਅੱਜ ਬਹੁਤ ਜ਼ਿਆਦਾ ਤਬੀਅਤ ਮੇਰੀ ਖਰਾਬ ਹੈ, ਮੈਨੂੰ ਜ਼ੁਕਾਮ ਹੋਇਆ ਹੋਇਆ, ਤੇ ਤਾਂ ਕਰਕੇ ਮੈਂ ਫਿਰ ਮਤਲਬ ਕੱਲ ਦਾ ਵੀ ਕੱਲ ਦਾ ਮਾਹੌਲ ਇਦਾਂ ਦਾ ਹੀ, ਸਾਰੇ ਪਾਸੇ ਨਾ ਜ਼ੁਕਾਮ ਜਿਹਾ ਫੈਲਿਆ ਹੋਇਆ, Viral ਜਿਹਾ ਚੱਲਿਆ ਹੋਇਆ, ਤਾਂ ਕਰਕੇ ਨਾ ਜ਼ੁਕਾਮ ਹੋ ਰਿਹਾ ਸਾਰਿਆਂ ਨੂੰ, ਤੇ ਤਾਂ ਕਰਕੇ ਮਨ ਵੀ ਨਹੀਂ ਕੀਤਾ, ਮੈਂ ਵੀਡੀਓ ਨਹੀਂ ਬਣਾਈ, ਤੇ ਅੱਜ ਮੈਂ ਕੰਟੀਨਿਊ ਕਰ ਰਿਹਾ, ਠੀਕ ਹੈ ਜੀ।
ਮੇਰਾ ਤਾਂ Viral ਮੋਈ ਮੋਏ
ਤੇ ਫਿਲਹਾਲ ਵਲੌਗ ਚੱਲ ਰਿਹਾ, ਤੁਸੀਂ ਦੇਖ ਰਹੇ ਹੋ, ਤੇ ਇੱਧਰ ਨੰਨੂ ਦੀਆਂ ਸ਼ਰਾਰਤਾਂ ਐਜ਼ ਯੂਜੂਅਲ ਜਾਰੀ ਨੇ।
ਗਾਇਸ, ਮੇਰਾ ਮੂਡ ਖਰਾਬ ਹੈ।
ਹਾਂਜੀ, ਤੁਹਾਡਾ ਮੂਡ ਖਰਾਬ ਹੈ? ਜਦੋਂ ਦਾ ਮੈਂ ਆਇਆ ਨਾ, ਉਦੋਂ ਦੀ ਇਹੀ ਗੱਲ ਮੈਨੂੰ ਸੁਣਨ ਨੂੰ ਮਿਲ ਰਹੀ ਹੈ ਵੀ ਇਹ ਕਹਿ ਰਹੀ ਮੇਰਾ ਮੂਡ ਖਰਾਬ ਹੈ। ਇਹਨੂੰ ਪੁੱਛਦੇ ਆ ਵੀ ਮੂਡ ਕਿਉਂ ਖਰਾਬ ਹੈ, ਤੇ ਦੱਸਦੀ ਨਹੀਂ ਹੈਗੀ। ਦੱਸ ਤੇਰਾ ਮੂਡ ਕਿਉਂ ਖਰਾਬ ਹੈ ਭਾਈ?
ਯਾਰ ਬਾਬਾ, ਪਤਾ ਨਹੀਂ ਹੈਗਾ ਵਾ।
ਯਾਰ ਤੇ ਫਿਰ ਪਤਾ ਕਿਹਨੂੰ ਹੈ ਮੂਡ ਖਰਾਬ ਕਿਉਂ ਹੈ? ਕਰਨ ਦਾ ਕਾਰਨ ਤਾਂ ਪਤਾ ਲੱਗੇ।
ਇਹਨਾਂ ਨੂੰ ਹੀ ਪਤਾ ਹੈਗਾ।
ਕਿਹਨਾਂ ਨੂੰ?
ਇਹਨਾਂ ਨੂੰ।
ਸਬਸਕ੍ਰਾਈਬਰਾਂ ਨੂੰ? ਉਹਨਾਂ ਨੂੰ ਕਿੱਦਾਂ ਪਤਾ ਹੋਏਗਾ?
ਪਤਾ ਹੋ ਜਾਏਗਾ।
ਉਹਨਾਂ ਨੂੰ ਕਿੱਦਾਂ ਪਤਾ ਹੋਏਗਾ ਭਾਈ ਤੇਰੇ ਮੂਡ ਦਾ, ਤੇਰਾ ਮੂਡ ਕਿਉਂ ਖਰਾਬ ਹੈ?
ਪਤਾ ਕਿੱਦਾਂ ਲੱਗੇਗਾ?
ਹਾਂ
ਸਵੇਰੇ ਸਕੂਲ ਜਾਣਾ ਨਾ ਤਾਂ।
ਪਤਾ ਕਿਉਂ?
ਹਾਂ,
ਮੇਰਾ ਮੈਂ ਸਕੂਲ ਜਾਣਾ ਤਾਂ ਹੀ ਮੂਡ।
ਉਹ ਤੁਹਾਡਾ ਭਲਾ ਹੋਏ ਤੁਹਾਡਾ।
ਕਿੰਨੇ ਦਿਨਾਂ ਬਾਅਦ ਸਵੇਰੇ ਸਕੂਲ ਜਾਣਾ ਨੇ।
ਬਸ ਤੁਹਾਨੂੰ ਪਤਾ ਲੱਗ ਗਿਆ ਨਾ।
ਹਾਂ, ਤਾਂ ਹੀ ਮੂਡ ਖਰਾਬ ਹੈ, ਹੈਨਾ? ਓ ਮਾਈ ਗੋਡ,
ਸਕੂਲ ਜਾਣਾ ਨਾ ਸਵੇਰੇ।
ਸਕੂਲ ਜਾਣਾ ਨਾ। ਇੱਧਰ ਦੇਖੋ ਵਾਲ ਦੇਖੋ ਸਵਾਰ ਦੀ। ਹਾਏ ਹਾਏ ਹਾਏ, ਕੰਜਕਾ ਸੀ ਨਾ ਤਾਂ ਕਰਕੇ ਆਹ ਦੇਖੋ ਟਿੱਕੇ ਲਾਏ ਹੋਏ ਆ ਹੈ, ਤੇ ਪਰਸ ਪਾਇਆ ਹੋਇਆ ਸੋਹਣਿਆਂ ਨੇ।
ਰੱਖੜੀਆਂ ਬੰਨੀਆਂ ਹੋਈਆਂ ਕੰਜਕਾਂ ਦੀ।
ਹਾਏ ਹਾਏ, ਤੇ ਅੱਜ ਅੱਛਾ ਮੂਡ ਤਾਂ ਖਰਾਬ ਸੀਗਾ ਵੀ ਸਕੂਲੇ ਜਾਣਾ।
ਅੱਜ ਸਾ ਮੇਰੇ ਪਾਪਾ ਦੇ ਮਾਮਾ ਜੀ ਆਉਣ ਵਾਲੇ ਸਾਡੇ ਅੱਜ।
ਅੱਛਾ, ਨਵਦੀਪ ਦੇ ਡੈਡੀ ਆਉਣ ਵਾਲੇ ਐ।
ਔਰ ਨਾ ਉਹ ਪਿਛਲੇ ਘਰ ਨਾ ਵਿਆਹ ਵਾਲਾ
ਹਾਂ ਅੱਛਾ, ਵਿਆਹ ਵਾਲਾ ਵਿਆਹ ਹੋ ਰਿਹਾ ਨਾ ਗਲੀ ਦੇ ਵਿੱਚ, ਵਿਆਹ ਹੈ ਆਹੋ, ਤਾਂ ਕਰਕੇ ਟੈਂਟ ਲੱਗੇ ਹੋਏ ਆ, ਹੈ ਨਾ ਨੰਨੂ?
ਗਲੀ ਦੇ ਵਿੱਚ ਵਿਆਹ।
ਤੇ ਜਾਣਾ ਫਿਰ, ਤਿਆਰ ਹੋ ਜਾ ਫਿਰ ਜੇ ਜਾਣਾ ਤੇ।
ਹਾਂ, ਤਿਆਰ ਹੋ ਰਹੀ।
ਹੋਰ ਹੋਰ ਤਿਆਰ ਹੋ ਜਾ ਫਟਾਫਟ।
ਬਸ ਹੋ ਰਹੀ ਬਾਬਾ।
ਹਾਂ ਹਾਂ।
ਸਬਰ ਹੋ।
ਓਕੇ ਬਾਬਾ, ਸਬਰ ਕਰ ਰਹੇ ਹਾਂ ਅਸੀਂ।
ਥੋੜਾ ਸਬਰ ਕਰੋ ਬਾਬਾ।
ਓਕੇ।
ਥੋੜਾ ਸਬਰ ਕਰੋ।
ਤੇ ਮੈਂ ਤੁਹਾਨੂੰ ਦਿਖਾਣਾ, ਸਾਡੀ ਗਲੀ 'ਚ ਟੈਂਟ ਲੱਗੇ ਹੋਏ ਆ। ਮੁਸਕਾਨ ਖੜੀ ਦੇਖ ਰਹੀ ਹੈ, ਆਹ ਦੇਖੋ। ਤੇ ਆਹ ਦੇਖ ਲਓ ਤੁਸੀਂ ਇੱਧਰ ਕਿੱਦਾਂ ਕੱਪੜੇ ਖਿਲਾਰੇ ਹੋਏ ਆਪਣੀ ਅਲਮਾਰੀ 'ਚੋਂ ਨਾ ਕੱਢ ਕੇ। ਦੇਖ ਦੇਖ ਦੇਖ, ਅੱਜ ਵਲੌਗ ਸਾਰਾ ਲੱਗਦਾ ਤੇਤੇ ਹੀ ਬਣਨਾ ਕਾਕੇ ਤੇਰੇ ਹੈ। ਸੁਣਿਆ, ਦੇਖਿਓ ਕੀ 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 ਕੀ। Why are you laughing? Why are you laughing?
ਟੱਟੇ ਖੂਹ ਚ ਜਾਓ, ਭੱਜ ਜਾਓ।
ਲੈ ਦੱਸ ਯਾਰ।
So beautiful, so elegant. Please,
ਬੇਟਾ, ਏਦਾਂ ਨਹੀਂ ਬੋਲੀਦਾ।
please, ਪਲੀਜ਼ ਵੀ ਕਰ ਜਾਓ ਟੱਟੇ ਖੂਹ ਮੇ।
ਬੇਟਾ, ਏਦਾਂ ਨਹੀਂ ਬੋਲੀਦਾ, ਟੱਠੇ ਖੂਹ ਚ ਨਹੀਂ ਬੋਲਣਾ, ਇੰਗਲਿਸ਼ ਚ ਬੋਲੋ।
ਇੰਗਲਿਸ਼ ਇੰਗਲਿਸ਼ ਨਹੀਂ ਆਉਂਦੀ ਮੈਨੂੰ ਬਸ।
ਇੰਗਲਿਸ਼ ਚ ਬੋਲੋ। ਯਾਰ, ਇੰਗਲਿਸ਼ ਚ ਬੋਲੋ, ਢੱਠੇ ਖੂਹ ਨੂੰ ਕਿੱਦਾਂ ਬੋਲੀਦਾ ਇੰਗਲਿਸ਼ ਚ ਢੱਠੇ ਖੂਹ?
ਠੋਟਾ ਖੂਹ, ਠੋਟਾ ਖੂਹ।
ਗੰਦਾ।
टकले को इंग्लिश में क्या कहते हैं? ठोकला।
ਓ ਠਾਕਵਾ।
ठोकला। माता रानी को क्या कहते हैं? माता रानी।
ਏ, ਏਦਾਂ ਨਹੀਂ ਬੋਲੀਦਾ ਬੇਟਾ, ਸ਼ਰਮ ਕਰੋ।
शनि को क्या बोलते हैं? शनि।
ਮੇਰਾ ਨਾਂ ਲੈ ਕੇ ਦੱਸ ਰਹੀ ਹੈ। ਤੇ ਅੱਜ ਮਨਪ੍ਰੀਤ ਨੂੰ ਕਿਹਾ ਸੀ, ਮੈਂ ਕਿਹਾ ਤੂੰ ਥੋੜਾ ਜਿਹਾ ਵਲੌਗ ਸ਼ੂਟ ਕਰ ਲਈ, ਠੀਕ ਹੈ। ਤੇ ਇੱਧਰ ਆਪਾਂ ਪਹਿਲਾਂ ਹੀ ਬੀਪੀ ਘਟਾ ਕੇ ਬੈਠੇ ਹੋਏ ਆ, ਤਬੀਅਤ ਖਰਾਬ ਕਰਕੇ ਬੈਠੇ ਹੋਏ ਆ।
ਮੈਂ ਸੋ ਗਈ ਸੀ, ਹੁਣ ਉੱਠੀ ਹਾਂ ਮੈਂ ਥੋੜੇ ਦੇਰ ਪਹਿਲਾਂ।
ਹੋਰ ਕੀ ਯਾਰ, ਹੁਣ ਫੇਰ ਤਬੀਅਤ ਖਰਾਬ ਹੋ ਗਈ ਹੈ ਯਾਰ।
तबीयत खराब है। अचरेल की तबीयत।
ਆ ਵੇਖੋ, ਸਾਰੇ ਨਵੇਂ ਪੈਨ ਕੱਢ ਕੱਢ ਕੇ ਬਰਬਾਦ ਕਰੀ ਜਾਂਦੀ ਮੇਰੇ। ਆ ਵੇਖੋ, ਆ ਵੇਖੋ ਨੰਨੂ,
ਹੋਰ ਏਦਾਂ ਹੀ ਆ ਬਸ।
ਚੱਲ।
ਨੰਨੇ ਬੇਟਾ, ਆ ਦੇ ਊੜਾ ਆੜਾ ਕਿੱਥੇ ਲਿਖਿਆ, ਦਿਖਾਈ ਜਰਾ।
ਪਤਾ ਨਹੀਂ ਕਿੱਥੋਂ ਕੱਢੀ ਲਈ ਜਾਂਦੀ।
ਊੜਾ ਆੜਾ, ਊੜਾ ਆੜਾ ਦਿਖਾਈ। ਆ ਦੇਖੋ, ਇਹ ਕਿਹਨੇ ਲਿਖਿਆ ਊੜਾ ਆੜਾ?
ਮਾਮਿਆਂ ਨੇ।
ਮਾਨਿਆ ਨੇ। ਅੱਛਾ, ਤੇ ਅੱਜ ਮਾਮਾ ਜੀ ਨੇ ਆਣਾ ਤੇ ਉਹ ਆ ਚੁੱਕੇ ਨੇ ਤੇ ਹੁਣ ਬਾਹਰ ਟੈਂਟ ਲੱਗੇ ਨੇ, ਸਕੂਟਰੀ ਵਾਪਸ ਹੁਣ ਮੈਂ ਕਿਹਾ ਇੱਧਰੋਂ ਦੀ ਘੁਮਾ ਕੇ ਲਿਆਓ, ਮੈਂ ਦੇਖਦਾ ਜਾ ਕੇ, ਹਨਾ।
ਆ ਗਏ।
ਆਹੋ, ਆ ਤਾਂ ਗਏ ਨੇ। ਆਹੋ, ਕਿੱਲ ਰਹਿਣ ਦੋ, ਕੱਢਿਓ ਨਾ, ਕੱਢਿਓ ਨਾ, ਪੈਂਚਰ ਹੋ ਜਾਣਾ। ਆਂਦੇ ਕਿੱਲ ਲੱਗ ਗਿਆ। ਮਾਮਾ ਜੀ ਆਏ ਨੇ, ਵਲੌਗ ਬਣਾ ਰਿਹਾ ਸੀ। ਅੱਜ ਤਾਂ ਮੈਚਿੰਗ ਕੀਤੀ ਪੂਰੀ ਹੈ।
ਹੋਰ ਠੀਕ ਠਾਕ ਹੋ?
ਯਾ।
ਓਏ ਹੋਏ,
ਹੈਂ, ਕਿੱਦਾਂ ਵਾ?
ਸਤਿ ਸ੍ਰੀ ਅਕਾਲ ਦੇ ਦਾਦੂ ਨੂੰ ਬੁਲਾਈ ਨੀ।
ਹਾਂ, ਸਤਿ ਸ਼੍ਰੀ ਅਕਾਲ ਬੁਲਾਤੀ ਬਸ,
ਕਹਿੰਦੀ ਪਈ, ਕਹਿੰਦੀ ਉਹ ਦਾਦੂ ਆ ਰਹੇ ਨੇ,
ਬੁਲਾ ਦੀ ਸਤਿ ਸ਼੍ਰੀ ਅਕਾਲ।
ਕਹਿੰਦੀ ਮੈਂ ਦਾਦੂ ਨੂੰ ਮਿਲਣਾ।
ਹੈਂ, ਠੰਡ ਲੱਗ ਗਈ, ਠੰਡ ਲੱਗਦੀ ਵੀ ਨਹਾ ਕੇ ਆਏ?
ਤਿਆਰ ਹੋ ਗਿਆ ਜੀ,
ਉਹ ਤੇਰੀ
ਨਹੀਂ ਨਹੀਂ ਕਰਕੇ ਆਇਆ।
ਵਿਆਹ ਤੇ ਚੱਲੀਏ ਨਾ।
ਨਹਾਈ ਨਹੀਂ ਕਰਕੇ ਤੇ ਕਿੱਥੇ ਜਾਣਾ ਹੁਣ ਤੂੰ?
ਵਿਆਹ ਚ।
ਕਿਹੜੇ ਵਿਆਹ 'ਚ?
ਪਤਾ ਨਹੀਂ, ਪਤਾ ਨਹੀਂ,
ਕਿੱਥੇ? ਪਤਾ ਨਹੀਂ, ਪਤਾ ਕਿਹੜੀ, ਪਤਾ ਕਿਹੜੀ ਹੈ?
ਬਹੁਤ ਪੁੱਠਾ ਸਿੱਧਾ ਬੋਲ ਜਾਂਦੀ ਹੈ।
ਪਤਾ ਨਹੀਂ।
ਸਨੀ ਵਾਲੀ ਲੰਗੂਰ ਜਿਹਾ।
ਕੱਲ ਮੱਥੇ ਤੇ ਕੀ ਲਾਇਆ ਟਿੱਕਾ? ਮੱਥੇ ਤੇ ਟਿੱਕਾ ਲਾਇਆ ਸੀ?
ਕੰਜਕਾ ਦਾ
ਅੱਛਾ, ਅੱਜ ਕੱਲ ਕੰਜਰ ਖਾਧੀ ਆਈ। ਕੀ ਕੀ ਮਿਲਿਆ ਤੈਨੂੰ?
ਇੱਕ ਹੀ ਕੱਪ ਚਾਹ ਦਾ ਬਣਾ ਦੇ।
ਕੰਜਕਾ ਜੀ ਕੀ ਮਿਲਿਆ?
ਕੀ ਕੀ ਮਿਲਿਆ?
ਮੈਂ ਕੋਈ ਨੀ।
ਪੂੜੀਆਂ ਛੋਲੇ।
ਪੂਰੀਆਂ ਛੋਲੇ, ਹੋਰ?
ਔਰ ਕੇਲੇ।
ਹੋਰ
ਅੱਛਾ, ਹੋਰ?
ਸਾਰੇ ਗੱਲੇ ਉਹਨਾਂ ਦੇ ਦੇ ਦੇ।
ਹੋਰ ਹੋਰ
ਹੈਂ, ਸਾਰੇ ਕਿਲੇ ਦਿੱਤੇ ਸੀਗੇ ਤੇ ਹੋਰ ਕੀ ਬਣਾਏਗਾ?
ਹੈਂ?
ਹੋਰ?
ਡੱਬੇ,
ਡੱਬੇ।
ਅੱਛਾ,
ਚੱਪਲ
ਪੈਨ, ਕਾਪੀਆਂ।
ਉਹ ਵੀ ਮਿਲਿਆ ਨਾ, ਹੈਂਡ ਬੈਂਡ ਮਿਲਿਆ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਬ੍ਰੈਸਲੇਟ ਵੀ ਮਿਲਿਆ ਨਾ।
ਚਾਹ
ਬਿਸਕੁਟ ਵੀ ਮਿਲੇ ਆ ਜਿਹੜੇ ਖਾ ਲਏ ਸੀ ਅੱਜ।
ਸਾਰਾ ਕੁਝ ਮਿਲਿਆ ਹੈ। ਵਾਹ, ਤੇ ਠੰਡ ਲੱਗਦੀ ਵੀ, ਠੰਡ ਲੱਗਦੀ ਵੀ।
ਹੂੰ ਠੰਡ ਲੱਗ ਰਹੀ ਯਾਰ, ਕੱਪੜੇ ਪਾਓ ਮਨਪ੍ਰੀਤ,
ਕੁਛ ਨਹੀਂ ਹੋਣਾ, ਐਵੇਂ ਮਾਰ।
ਵੈਸੇ ਹੀ
ਠੰਡ ਲੱਗ।
ਐਕਟਿੰਗ ਕਰਦੀ।
ਲੱਗਦੀ ਪਈ ਹੈ।
ਮੈਨੂੰ ਬਣਾਇਆ, ਬੜਾ ਮਜ਼ਾ ਆਇਆ।
ਉਹ ਤੇ ਮੂੰਹ ਬਣਾ ਕੇ ਬੈਠੀ ਆ ਕਹਿੰਦੀ।
ਤੂੰ ਆਏ।
ਮੈਂ ਕਿਹਾ ਕੀ ਹੋਇਆ? ਕਹਿੰਦੀ ਅੱਜ ਮੇਰਾ ਬਹੁਤ ਮੂਡ ਖਰਾਬ ਹੈ। ਮੈਂ ਕਿਹਾ ਕੀ ਹੋਇਆ ਮੂਡ ਨੂੰ, ਕੀ ਹੋਇਆ ਤੇਰੇ ਨੂੰ, ਕੀ ਦੱਸ ਤੇ ਸਹੀ। ਕਹਿੰਦੀ ਫਿਰ ਸਕੂਲ ਜਾਣਾ।
ਸਕੂਲ ਜਾਣ ਕਰਕੇ ਮੂਡ ਖਰਾਬ ਹੋ ਗਿਆ।
ਮੰਗਾ ਕਹਿੰਦਾ ਮੈਨੂੰ ਵੇਖ ਕੇ ਮੇਰਾ ਮੂਡ ਖਰਾਬ ਹੋ ਗਿਆ। ਉਹ ਵੀ ਕਹਿੰਦਾ ਮੇਰਾ ਮੂਡ ਖਰਾਬ।
ਨਾ ਮੈਨੂੰ ਬੋਲਿਆ, ਤੂੰ ਕੋਈ ਲੜਕੀ ਹੈ, ਤੇਰਾ ਮੂੰਹ ਖਰਾਬ।
ਕਹਿੰਦੀ ਤੂੰ ਲੜਕੀ ਹੈ ਜਿਹੜਾ ਤੇਰਾ ਮੂਡ ਖਰਾਬ ਹੋ ਗਿਆ, ਤੂੰ ਤੇ ਲੜਕਾ ਹੈ। ਮੰਗੇ ਨੇ।
ਤੇ ਦੱਸ, ਦੇਖ ਲਓ ਭੂਤਨੀ ਆ ਗਈ ਏ। ਇੱਧਰ ਆ ਨਾ ਭੂਤਨੀਏ, ਸਾਹਮਣੇ ਆ, ਕੈਮਰੇ ਦੇ ਸਾਹਮਣੇ ਆ, ਕਿੱਥੇ ਲੁਕੀ ਹੋਈ ਏ ਭੂਤਨੀਏ?
ਚਾਦਰ ਇੱਧਰ ਪਈ।
ਇੱਧਰ ਦੇਖ, ਇੱਧਰ ਦੇਖ, ਹਾਂ ਕਰਕੇ ਦਿਖਾਈ, ਡੇਲੇ ਕੱਢ ਕੇ ਦਿਖਾ। ਓ ਹਾਂ, ਏਦਾਂ ਕਰ।
ਇਹ ਕੀੜਾ ਹੈ, ਕੀੜਾ।
ਓ ਮਾਈ ਗੋਡ, ਉੱਪਰ ਦੇਖ।
ਕੀ ਸੀ ਕੋਬਰੇ ਜੇ?
ਕਿੰਨੀ ਡਰਾਵਨੀ ਲੱਗਦੀ ਆ।
ਤੂੰ ਬਣਦੀ ਤਾਂ ਹੈ ਨਹੀਂ ਤੂੰ ਡਰਾਵਣੀ।
ਰੁਕੋ।
ਬਣ, ਹਾਂ ਬਣ। ਇਹ ਇੱਧਰ ਦੇਖ ਹੁਣ, ਇੱਧਰ ਦੇਖੀ ਭੂਤਨੀ। ਓ ਮਾਈ ਗੋਡ, ਓ ओ खा जाएगा मुझको, छोड़ दे, छोड़ दे मुझे भूत, मुझे छोड़ दे, छोड़ दे मुझे भूतनी, छोड़ दे प्लीज, छोड़ दे
मैं कभी भी नहीं छोड़ूंगी। मैं कभी भी नहीं छोड़ूंगी।
मुझे, छोड़ दे भूतनी, मुझे छोड़ दे, मुझे छोड़ दो, छोड़ दो प्लीज।
और।
ਚੱਲ ਆਇਆ।